ਜੇ ਤੁਹਾਨੂੰ ਵੀ ਲਹਿੰਦੇ ਅਤੇ ਚੜ੍ਹਦੇ Punjab ਦੇ ਕਿੱਸੇ ਅਤੇ ਕਹਾਣੀਆਂ ਬੇਹੱਦ ਹੀ ਪਸੰਦ ਨੇ, ਤਾਂ ਨਿਰਵੈਰ ਪੰਨੂ ਆਪਣੀ ਪਹਿਲੀ Punjabi ਫਿਲਮ ਸੂਹੇ ਵੇ ਚੀਰੇ ਵਾਲਿਆ 'ਚ ਨਜ਼ਰ ਆ ਰਹੇ ਨੇ। ਇਹਨਾਂ ਦੇ ਨਾਲ ਅਦਾਕਾਰ ਤਨੂ ਗਰੇਵਾਲ, ਬੀਰ ਸਿੰਘ, ਸੁੱਖੀ ਚਹਿਲ, ਜਤਿੰਦਰ ਕੌਰ, ਰੁਪਿੰਦਰ ਰੂਪੀ ਹੋਰ ਵੀ ਫੇਮਸ ਚਿਹਰੇ ਫਿਲਮ 'ਚ ਨਜ਼ਰ ਆ ਰਹੇ ਨੇ। ਫਿਲਮ ਦਾ ਟ੍ਰੇਲਰ ਹਾਲ 'ਚ ਹੀ ਰਿਲੀਜ਼ ਹੋਇਆ ਹੈ। ਆਓ ਇੱਕ ਨਜ਼ਰ ਮਾਰਦੇ ਹਾਂ ਫਿਲਮ ਦੇ ਟ੍ਰੇਲਰ 'ਚ। ਇਸ ਟ੍ਰੇਲਰ ਨੂੰ ਵੇਖ ਕੇ ਲੱਗਦਾ ਹੈ ਕਿ ਸੂਹੇ ਵੇ ਚੀਰੇ ਵਾਲਿਆ ਇੱਕ ਰੋਮਾਂਟਿਕ ਡਰਾਮਾ ਫਿਲਮ ਹੋਣ ਵਾਲੀ ਹੈ, ਜਿੱਥੇ ਪਾਕ ਇਸ਼ਕ ਮੁਹੱਬਤ ਦੀਆਂ ਗੱਲਾਂ ਤੇ Punjabi ਸੰਸਕ੍ਰਿਤੀ ਦੇ ਪੁਰਾਣੇ ਰੰਗ ਨਜ਼ਰ ਆਉਣਗੇ। ਨਿਰਵੈਰ ਪੰਨੂ ਤੇ ਤਨੂ ਗਰੇਵਾਲ ਫਰੈਸ਼ ਜੋੜੀ ਦਰਸ਼ਕਾਂ ਨੂੰ ਮਿਲਣ ਜਾ ਰਹੀ ਹੈ, ਜਿਸ ਦੇ ਚੱਲਦੇ ਦਰਸ਼ਕ ਕਾਫੀ ਐਕਸਾਈਟਿਡ ਨੇ। ਨਿਰਵੈਰ ਪੰਨੂ ਫਿਲਮ 'ਚ ਚੜ੍ਹਦੇ Punjab ਦਾ ਨੌਜਵਾਨ ਗੱਭਰੂ ਤੇ ਤਨੂ ਗਰੇਵਾਲ ਲਹਿੰਦੇ Punjab ਦੀ ਸੋਹਣੀ ਮੁਟਿਆਰ ਕਿਰਦਾਰ ਵਿੱਚ ਨਜ਼ਰ ਆਉਣ ਵਾਲੀ ਹੈ। ਵਿਜ਼ੂਅਲਸ ਬੜੇ ਹੀ ਸ਼ਾਨਦਾਰ ਨੇ, Punjab ਦੇ ਖੇਤਾਂ ਤੋਂ ਲੈ ਕੇ ਲਾਹੌਰ ਦੇ ਰੰਗਾਂ ਤੱਕ। ਸਿਨੇਮਾਟੋਗ੍ਰਾਫੀ ਦੇ ਹਰ ਸੀਨ ਨੂੰ ਉਭਾਰਿਆ ਹੈ। ਫਿਲਮ ਨੂੰ ਡਾਇਰੈਕਟ ਕੀਤਾ ਹੈ ਜਨਜੋਤ ਸਿੰਘ ਨੇ, ਜੋ ਇਸ ਤੋਂ ਪਹਿਲਾਂ ਹੋਰ ਵੀ ਖੂਬਸੂਰਤ ਫਿਲਮਾਂ Punjabi ਇੰਡਸਟਰੀ ਦੀ ਝੋਲੀ ਪਾ ਚੁੱਕੇ ਨੇ। ਤੇ ਫਿਲਮ ਦੇ ਰਾਈਟਰ ਨੇ ਗਾਇਕ ਬੀਰ ਸਿੰਘ, ਜਿਨ੍ਹਾਂ ਦੀ ਬਤੌਰ ਫਿਲਮ ਰਾਈਟਰ ਫਿਲਮ ਹੈ। ਇਸ ਦੇ ਨਾਲ ਹੀ ਬੀਰ ਸਿੰਘ ਇੱਕ ਅਹਿਮ ਕਿਰਦਾਰ ਨਿਭਾਉਂਦੇ ਵੀ ਨਜ਼ਰ ਦਿਖਾਈ ਦੇਣਗੇ। ਫਿਲਮ ਵਿੱਚ ਚੜ੍ਹਦੇ ਅਤੇ ਲਹਿੰਦੇ Punjab ਦੀ ਗੱਲ ਤਾਂ ਕੀਤੀ ਗਈ ਹੈ, ਨਾਲ ਹੀ ਟ੍ਰੇਲਰ ਦੇ ਵਿੱਚ 47 ਦੀ ਨਜ਼ਰ ਵੀ ਝਲਕ ਆ ਰਹੀ ਹੈ। ਫਿਲਮ 10 ਅਕਤੂਬਰ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਹੈ। ਤੁਸੀਂ ਕਿੰਨੇ ਕੁ ਐਕਸਾਈਟਿਡ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਤੁਹਾਨੂੰ ਵੀ ਲਹਿੰਦੇ ਅਤੇ ਚੜ੍ਹਦੇ Punjab ਦੇ ਕਿੱਸੇ ਅਤੇ ਕਹਾਣੀਆਂ ਬੇਹੱਦ ਹੀ ਪਸੰਦ ਨੇ, ਤਾਂ ਨਿਰਵੈਰ ਪੰਨੂ ਆਪਣੀ ਪਹਿਲੀ Punjabi ਫਿਲਮ ਸੂਹੇ ਵੇ ਚੀਰੇ ਵਾਲਿਆ 'ਚ ਨਜ਼ਰ ਆ ਰਹੇ ਨੇ। ਇਹਨਾਂ ਦੇ ਨਾਲ ਅਦਾਕਾਰ ਤਨੂ ਗਰੇਵਾਲ, ਬੀਰ ਸਿੰਘ, ਸੁੱਖੀ ਚਹਿਲ, ਜਤਿੰਦਰ ਕੌਰ, ਰੁਪਿੰਦਰ ਰੂਪੀ ਹੋਰ ਵੀ ਫੇਮਸ ਚਿਹਰੇ ਫਿਲਮ 'ਚ ਨਜ਼ਰ ਆ ਰਹੇ ਨੇ। ਫਿਲਮ ਦਾ ਟ੍ਰੇਲਰ ਹਾਲ 'ਚ ਹੀ ਰਿਲੀਜ਼ ਹੋਇਆ ਹੈ। ਆਓ ਇੱਕ ਨਜ਼ਰ ਮਾਰਦੇ ਹਾਂ ਫਿਲਮ ਦੇ ਟ੍ਰੇਲਰ 'ਚ। ਇਸ ਟ੍ਰੇਲਰ ਨੂੰ ਵੇਖ ਕੇ ਲੱਗਦਾ ਹੈ ਕਿ ਸੂਹੇ ਵੇ ਚੀਰੇ ਵਾਲਿਆ ਇੱਕ ਰੋਮਾਂਟਿਕ ਡਰਾਮਾ ਫਿਲਮ ਹੋਣ ਵਾਲੀ ਹੈ, ਜਿੱਥੇ ਪਾਕ ਇਸ਼ਕ ਮੁਹੱਬਤ ਦੀਆਂ ਗੱਲਾਂ ਤੇ Punjabi ਸੰਸਕ੍ਰਿਤੀ ਦੇ ਪੁਰਾਣੇ ਰੰਗ ਨਜ਼ਰ ਆਉਣਗੇ। ਨਿਰਵੈਰ ਪੰਨੂ ਤੇ ਤਨੂ ਗਰੇਵਾਲ ਫਰੈਸ਼ ਜੋੜੀ ਦਰਸ਼ਕਾਂ ਨੂੰ ਮਿਲਣ ਜਾ ਰਹੀ ਹੈ, ਜਿਸ ਦੇ ਚੱਲਦੇ ਦਰਸ਼ਕ ਕਾਫੀ ਐਕਸਾਈਟਿਡ ਨੇ। ਨਿਰਵੈਰ ਪੰਨੂ ਫਿਲਮ 'ਚ ਚੜ੍ਹਦੇ Punjab ਦਾ ਨੌਜਵਾਨ ਗੱਭਰੂ ਤੇ ਤਨੂ ਗਰੇਵਾਲ ਲਹਿੰਦੇ Punjab ਦੀ ਸੋਹਣੀ ਮੁਟਿਆਰ ਕਿਰਦਾਰ ਵਿੱਚ ਨਜ਼ਰ ਆਉਣ ਵਾਲੀ ਹੈ। ਵਿਜ਼ੂਅਲਸ ਬੜੇ ਹੀ ਸ਼ਾਨਦਾਰ ਨੇ, Punjab ਦੇ ਖੇਤਾਂ ਤੋਂ ਲੈ ਕੇ ਲਾਹੌਰ ਦੇ ਰੰਗਾਂ ਤੱਕ। ਸਿਨੇਮਾਟੋਗ੍ਰਾਫੀ ਦੇ ਹਰ ਸੀਨ ਨੂੰ ਉਭਾਰਿਆ ਹੈ। ਫਿਲਮ ਨੂੰ ਡਾਇਰੈਕਟ ਕੀਤਾ ਹੈ ਜਨਜੋਤ ਸਿੰਘ ਨੇ, ਜੋ ਇਸ ਤੋਂ ਪਹਿਲਾਂ ਹੋਰ ਵੀ ਖੂਬਸੂਰਤ ਫਿਲਮਾਂ Punjabi ਇੰਡਸਟਰੀ ਦੀ ਝੋਲੀ ਪਾ ਚੁੱਕੇ ਨੇ। ਤੇ ਫਿਲਮ ਦੇ ਰਾਈਟਰ ਨੇ ਗਾਇਕ ਬੀਰ ਸਿੰਘ, ਜਿਨ੍ਹਾਂ ਦੀ ਬਤੌਰ ਫਿਲਮ ਰਾਈਟਰ ਫਿਲਮ ਹੈ। ਇਸ ਦੇ ਨਾਲ ਹੀ ਬੀਰ ਸਿੰਘ ਇੱਕ ਅਹਿਮ ਕਿਰਦਾਰ ਨਿਭਾਉਂਦੇ ਵੀ ਨਜ਼ਰ ਦਿਖਾਈ ਦੇਣਗੇ। ਫਿਲਮ ਵਿੱਚ ਚੜ੍ਹਦੇ ਅਤੇ ਲਹਿੰਦੇ Punjab ਦੀ ਗੱਲ ਤਾਂ ਕੀਤੀ ਗਈ ਹੈ, ਨਾਲ ਹੀ ਟ੍ਰੇਲਰ ਦੇ ਵਿੱਚ 47 ਦੀ ਨਜ਼ਰ ਵੀ ਝਲਕ ਆ ਰਹੀ ਹੈ। ਫਿਲਮ 10 ਅਕਤੂਬਰ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਹੈ। ਤੁਸੀਂ ਕਿੰਨੇ ਕੁ ਐਕਸਾਈਟਿਡ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਤੁਹਾਨੂੰ ਵੀ ਲਹਿੰਦੇ ਅਤੇ ਚੜ੍ਹਦੇ Punjab ਦੇ ਕਿੱਸੇ ਅਤੇ ਕਹਾਣੀਆਂ ਬੇਹੱਦ ਹੀ ਪਸੰਦ ਨੇ, ਤਾਂ ਨਿਰਵੈਰ ਪੰਨੂ ਆਪਣੀ ਪਹਿਲੀ Punjabi ਫਿਲਮ ਸੂਹੇ ਵੇ ਚੀਰੇ ਵਾਲਿਆ 'ਚ ਨਜ਼ਰ ਆ ਰਹੇ ਨੇ। ਇਹਨਾਂ ਦੇ ਨਾਲ ਅਦਾਕਾਰ ਤਨੂ ਗਰੇਵਾਲ, ਬੀਰ ਸਿੰਘ, ਸੁੱਖੀ ਚਹਿਲ, ਜਤਿੰਦਰ ਕੌਰ, ਰੁਪਿੰਦਰ ਰੂਪੀ ਹੋਰ ਵੀ ਫੇਮਸ ਚਿਹਰੇ ਫਿਲਮ 'ਚ ਨਜ਼ਰ ਆ ਰਹੇ ਨੇ। ਫਿਲਮ ਦਾ ਟ੍ਰੇਲਰ ਹਾਲ 'ਚ ਹੀ ਰਿਲੀਜ਼ ਹੋਇਆ ਹੈ। ਆਓ ਇੱਕ ਨਜ਼ਰ ਮਾਰਦੇ ਹਾਂ ਫਿਲਮ ਦੇ ਟ੍ਰੇਲਰ 'ਚ। ਇਸ ਟ੍ਰੇਲਰ ਨੂੰ ਵੇਖ ਕੇ ਲੱਗਦਾ ਹੈ ਕਿ ਸੂਹੇ ਵੇ ਚੀਰੇ ਵਾਲਿਆ ਇੱਕ ਰੋਮਾਂਟਿਕ ਡਰਾਮਾ ਫਿਲਮ ਹੋਣ ਵਾਲੀ ਹੈ, ਜਿੱਥੇ ਪਾਕ ਇਸ਼ਕ ਮੁਹੱਬਤ ਦੀਆਂ ਗੱਲਾਂ ਤੇ Punjabi ਸੰਸਕ੍ਰਿਤੀ ਦੇ ਪੁਰਾਣੇ ਰੰਗ ਨਜ਼ਰ ਆਉਣਗੇ। ਨਿਰਵੈਰ ਪੰਨੂ ਤੇ ਤਨੂ ਗਰੇਵਾਲ ਫਰੈਸ਼ ਜੋੜੀ ਦਰਸ਼ਕਾਂ ਨੂੰ ਮਿਲਣ ਜਾ ਰਹੀ ਹੈ, ਜਿਸ ਦੇ ਚੱਲਦੇ ਦਰਸ਼ਕ ਕਾਫੀ ਐਕਸਾਈਟਿਡ ਨੇ। ਨਿਰਵੈਰ ਪੰਨੂ ਫਿਲਮ 'ਚ ਚੜ੍ਹਦੇ Punjab ਦਾ ਨੌਜਵਾਨ ਗੱਭਰੂ ਤੇ ਤਨੂ ਗਰੇਵਾਲ ਲਹਿੰਦੇ Punjab ਦੀ ਸੋਹਣੀ ਮੁਟਿਆਰ ਕਿਰਦਾਰ ਵਿੱਚ ਨਜ਼ਰ ਆਉਣ ਵਾਲੀ ਹੈ। ਵਿਜ਼ੂਅਲਸ ਬੜੇ ਹੀ ਸ਼ਾਨਦਾਰ ਨੇ, Punjab ਦੇ ਖੇਤਾਂ ਤੋਂ ਲੈ ਕੇ ਲਾਹੌਰ ਦੇ ਰੰਗਾਂ ਤੱਕ। ਸਿਨੇਮਾਟੋਗ੍ਰਾਫੀ ਦੇ ਹਰ ਸੀਨ ਨੂੰ ਉਭਾਰਿਆ ਹੈ। ਫਿਲਮ ਨੂੰ ਡਾਇਰੈਕਟ ਕੀਤਾ ਹੈ ਜਨਜੋਤ ਸਿੰਘ ਨੇ, ਜੋ ਇਸ ਤੋਂ ਪਹਿਲਾਂ ਹੋਰ ਵੀ ਖੂਬਸੂਰਤ ਫਿਲਮਾਂ Punjabi ਇੰਡਸਟਰੀ ਦੀ ਝੋਲੀ ਪਾ ਚੁੱਕੇ ਨੇ ਤੇ ਫਿਲਮ ਦੇ ਰਾਈਟਰ ਨੇ ਗਾਇਕ ਬੀਰ ਸਿੰਘ, ਜਿਨ੍ਹਾਂ ਦੀ ਬਤੌਰ ਫਿਲਮ ਰਾਈਟਰ ਫਿਲਮ ਹੈ। ਇਸ ਦੇ ਨਾਲ ਹੀ ਬੀਰ ਸਿੰਘ ਇੱਕ ਅਹਿਮ ਕਿਰਦਾਰ ਨਿਭਾਉਂਦੇ ਵੀ ਨਜ਼ਰ ਦਿਖਾਈ ਦੇਣਗੇ। ਫਿਲਮ ਵਿੱਚ ਚੜ੍ਹਦੇ ਅਤੇ ਲਹਿੰਦੇ Punjab ਦੀ ਗੱਲ ਤਾਂ ਕੀਤੀ ਗਈ ਹੈ, ਨਾਲ ਹੀ ਟ੍ਰੇਲਰ ਦੇ ਵਿੱਚ 47 ਦੀ ਨਜ਼ਰ ਵੀ ਝਲਕ ਆ ਰਹੀ ਹੈ। ਫਿਲਮ 10 ਅਕਤੂਬਰ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਹੈ। ਤੁਸੀਂ ਕਿੰਨੇ ਕੁ ਐਕਸਾਈਟਿਡ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ।